ਸਾਡੇ ਜੀਵਨ ਵਿੱਚ ਜੋ ਸਭ ਤੋਂ ਵੱਡਾ ਵਿਕਾਰ ਹੈ, ਸਭ ਤੋਂ ਦੁੱਖਾਂ ਦਾ ਕਾਰਨ ਹੈ ਜੋ, ਉਹ ਹੰਕਾਰ ਹੈ। ਹੰਕਾਰ ਕਰਕੇ ਹੀ ਅਸੀਂ, ਹਉਮੈ ਕਰਕੇ ਹੀ ਸਾਡੇ ਜੀਵਨ ਦੇ ਵਿੱਚ ਦੁੱਖ ਹਨ। ਹੰਕਾਰ ਕਰਕੇ ਹੀ ਦੁੱਖ ਹਨ, ਕਿਉਂਕਿ ਉਸ ਦੇ ਵਿੱਚ ਇਹ ਹੈ ਕਿ ਮੈਂ ਕਰ ਰਿਹਾ ਹਾਂ, ਜੋ ਮੈਂ ਚਾਹੁੰਦਾ ਹਾਂ ਉਹ ਹੋਣਾ ਚਾਹੀਦਾ ਹੈ, ਜੋ ਪਰਮਾਤਮਾ ਦੀ ਮਰਜ਼ੀ ਹੈ ਉਹ ਨਹੀਂ। ਜਿਵੇਂ ਦਾ ਮੈਂ ਮੈਂ ਚਾਹੁੰਦਾ ਹਾਂ, ਮੇਰਾ ਮਨ ਚਾਹ ਰਿਹਾ ਹੈ, ਉਵੇਂ ਦਾ ਹੋਣਾ ਚਾਹੀਦਾ ਹੈ, ਜਿਵੇਂ ਦਾ ਮੈਂ ਚਾਹੁੰਦਾ ਹਾਂ। ਪਰ ਸਤਿਗੁਰੂ ਕਹਿੰਦੇ ਹਨ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਧਨਾ ਫਿਰ ਫਿਰ ਜੋਨੀ ਪਾਏ। ਹਉਮੈ ਹੈ ਜੋ ਬੜਾ ਬੰਧਨ ਹੈ, ਕਿਉਂਕਿ ਹੋ ਤਾਂ ਸਭ ਕੁਝ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਰਿਹਾ ਹੈ, ਪਰ ਬੰਦਾ ਸੋਚਦਾ ਹੈ ਕਿ ਮੈਂ ਕਰ ਰਿਹਾ ਹਾਂ, ਮੈਂ ਕਰ ਰਿਹਾ, ਮੇਰੇ ਮੁਤਾਬਕ ਹੋ ਰਿਹਾ ਹੈ। ਫਿਰ ਇਹ ਦੂਜੇ ਨੂੰ ਵੀ ਆਪਣੇ ਮੁਤਾਬਕ ਚਲਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਦੂਜਾ ਵੀ ਮੇਰੇ ਹੁਕਮ ਦੇ ਵਿੱਚ ਚੱਲੇ, ਜਿਵੇਂ ਦਾ ਮੈਂ ਕਹਾਂ ਉਵੇਂ ਦਾ ਉਹ ਹੁਕਮ ਮੰਨੇ। ਪਰ ਇਸ ਤਰ੍ਹਾਂ ਨਹੀਂ ਹੁੰਦਾ, ਇਸ ਕਰਕੇ ਫਿਰ ਉਹ ਦੁੱਖ ਭੋਗਦਾ ਹੈ। ਹੰਕਾਰ ਹੈ ਜੋ ਹੰਕਾਰ ਦਾ ਬਹੁਤ ਵੱਡਾ ਦੁੱਖ ਹੈ। ਹੰਕਾਰ ਹੀ ਹੈ ਜਿਸ ਕਰਕੇ ਅਸੀਂ ਮੁੜ ਮੁੜ ਰੀਬਰਥ ਹੋ ਰਿਹਾ ਸਾਡਾ, ਬਾਰ-ਬਾਰ ਜੂਨੀਆਂ ਦੇ ਵਿੱਚ ਆ ਰਹੇ ਹਾਂ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ। ਸਤਿਗੁਰੂ ਕਹਿੰਦੇ ਹਨ, ਹਉਮੈ ਇਹੀ ਬੰਧਨਾ ਫਿਰ ਫਿਰ ਜੋਨੀ ਪਾਏ। ਦੁਬਾਰਾ ਦੁਬਾਰਾ ਜੂਨੀਆਂ ਦੇ ਵਿੱਚ ਆ ਰਿਹਾ ਹੰਕਾਰ ਕਰਕੇ। ਹੰਕਾਰ ਇੱਕ ਮਨ ਦੀ ਮੈਲ ਹੈ, ਇਸ ਨੂੰ ਨਾਮ ਦੇ ਰੰਗ ਨਾਲ ਹੀ ਧੋਇਆ ਜਾ ਸਕਦਾ ਹੈ। ਨਾਮ ਨੂੰ ਜਪਣ ਦੇ ਨਾਲ ਤੇ ਉਸ ਨੂੰ ਸੁਣਨ ਦੇ ਨਾਲ ਹੀ ਇਸ ਦਾ ਖਾਤਮਾ ਹੈ ਜੋ ਹੋ ਸਕਦਾ, ਹੋਰ ਕੁਝ ਨਹੀਂ, ਹੋਰ ਕੋਈ ਇਸ ਦਾ ਇਲਾਜ ਹੀ ਨਹੀਂ ਕਰ ਸਕਦਾ ਸਿਵਾਏ ਪਰਮਾਤਮਾ ਦੇ ਨਾਮ ਤੋਂ। ਸੋ ਅਸੀਂ ਹੰਕਾਰ ਦੇ ਵਿੱਚ ਆ ਕੇ, ਹਮ ਹਉਮੈ ਦੇ ਵਿੱਚ ਆ ਕੇ ਆਪਣੇ ਆਪ ਨੂੰ ਵੱਡਾ ਸਮਝਦੇ ਹਾਂ, ਦੂਜੇ ਨੂੰ ਨੀਵਾਂ ਸਮਝਦੇ ਹਾਂ। ਇਹ ਇੱਕ ਬੰਧਨ ਹੈ। ਪਰ ਜੇਕਰ ਹੰਕਾਰ ਨਿਕਲ ਜਾਏ ਮਨੁੱਖ ਦੇ ਮਨ ਦੇ ਵਿੱਚੋਂ, ਇਹ ਪਰਮਾਤਮਾ ਦਾ ਨਾਮ ਹੀ ਹੈ ਜੋ ਕੱਢ ਸਕਦਾ ਹੈ, ਹੋਰ ਕੋਈ ਨਹੀਂ। ਪਰ ਜੇਕਰ ਪਰਮਾਤਮਾ ਦੇ ਨਾਮ ਜਪ ਲਿਆ ਤੇ ਉਸ ਨੂੰ ਸੁਣ ਲਿਆ ਗਿਆ, ਹੰਕਾਰ ਖਤਮ ਹੋ ਗਿਆ ਮਨ ਦੇ ਵਿੱਚੋਂ, ਤਾਂ ਫਿਰ ਫਿਰ ਦੁਨੀਆ ਦੇ ਵਿੱਚ ਸਾਨੂੰ ਨਹੀਂ ਆਉਣਾ ਪਏਗਾ। ਇਹੋ ਇੱਕ ਬਹੁਤ ਵੱਡਾ ਬੰਧਨ ਹੈ ਜੋ ਅਸੀਂ ਬਾਰ-ਬਾਰ ਜਨਮ ਲੈ ਰਹੇ ਹਾਂ, ਮਰ ਰਹੇ ਹਾਂ, ਜੰਮ ਰਹੇ ਹਾਂ। ਇਹ ਬਹੁਤ ਵੱਡਾ ਬੰਧਨ ਹੈ। ਪਰ ਇੱਕ ਸ਼ਬਦ ਦੇ ਨਾਲ, ਇੱਕ ਸ਼ਬਦ ਦਾ ਜਾਪ ਕਰਕੇ, ਵਾਹਿਗੁਰੂ ਮੰਤਰ ਦਾ ਜਾਪ ਕਰਕੇ ਇਸ ਨੂੰ ਧੋਇਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।